ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਪਾਉਣ ਲੱਗਾਂਗੇ ਆਪਾਂ, ਨਵੀਂ ਪੀੜ੍ਹੀ ਨੂੰ ਕੁਛ ਪਤਾ ਲੱਗੇ। ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜੇ ਤੇ ਉਹਨਾਂ ਦੇ ਬਚਨ ਕਹੇ ਹੋਏ ਤੁਹਾਨੂੰ ਮੈਂ ਵੀਡੀਓ ਪਾਉਣ ਲੱਗਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਤੇ ਮਰਦਾਨਾ ਜੀ ਤੇ ਬਾਬਾ ਨਾਨਕ ਜੀ ਇੱਕ ਪੈਰ ਯਾਤਰਾ ਕਰੀ ਜਾਂਦੇ ਸੀਗੇ, ਤੁਰੇ ਜਾਂਦੇ ਸੀਗੇ। ਜਾਂਦੇ ਜਾਂਦਿਆਂ ਨੂੰ ਕਲਯੁਗ ਨੇ ਇੱਕ ਆਪ ਦਾ ਕੋਈ ਮਤਲਬ ਪਾਵਰ ਦਿਖਾਈ। ਜਾਂਦੇ ਜਾਂਦਿਆਂ ਨੇ ਉਹਨਾਂ ਨੇ ਪੱਥਰ ਗੋਲਿਆਂ ਦੇ ਤੇ ਗੜੇ ਕਾਕੜੇ ਕਹਿ ਲੋ, ਨੇਰੀਆਂ ਸੁੱਕੀਆਂ ਉਹਨਾਂ ਦੇ ਵਿੱਚ ਲਿਆ ਕੇ ਸੱਟਤੀ।
ਠੀਕ ਹੈ।
ਬਾਬੇ ਨਾਨਕ ਨੇ ਜੋ ਪ੍ਰੀਤੀ ਲਾਈ ਤੋ ਸ਼ਕਤੀ ਦੇ ਨਾਲ ਆਪਦੇ ਉਸ ਨਾਲ ਮਤਲਬ ਨੇਰੀ ਕਾਕੜੇ ਬੰਦ ਕਰਤੇ।
ਅੱਛਾ।
ਜਦੋਂ ਬੰਦ ਕਰਤੇ, ਕਲਯੁਗ ਨੇ ਆਖਿਆ ਵੀ ਇਹੋ ਜਿਹਾ ਕਿਹੋ ਜਿਹਾ ਬੰਦਾ ਜੋ ਜਿਹੜੀ ਆਪਣੀ ਪਾਵਰ ਛੱਡੀ ਹੋਈ ਵੀ ਇਹਨੇ ਰੋਕਤੀ।
ਹੂੰ।
ਰੋਕੀ ਹੋਈ ਆ ਕੇ ਨੇੜੇ ਲੱਗਿਆ ਬਾਬੇ ਨਾਨਕ ਦੇ, ਆ ਕੇ ਚਰਨਾਂ ਦੇ ਵਿੱਚ ਡਿੱਗ ਪਿਆ। ਕਹਿੰਦਾ ਜੀ ਤੁਸੀਂ ਮੈਨੂੰ ਪਤਾ ਨਹੀਂ ਜੀ ਹੈਗਾ, ਮੈਂ ਆਪਦੀ ਕਾਰਤ ਵਿੱਦਿਆ ਚਲਾਈ ਸੀ।
ਠੀਕ ਹੈ।
ਬਾਬਾ ਨਾਨਕ ਕਹਿੰਦਾ ਭਾਈ ਪਹਿਲਾਂ ਤਾਂ ਸਾਨੂੰ ਐਂ ਦੱਸੋ ਤੁਹਾਡਾ ਵਾਸਾ ਕਿੱਥੇ ਆ ਇਸ ਟਾਈਮ?
ਠੀਕ ਹੈ।
ਉਹ ਕਹਿੰਦਾ ਸਾਡਾ ਵਾਸਾ ਕਿੱਥੇ ਰਹਿੰਦਾ ਜੀ, ਅਸੀਂ ਬੁਰੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਆ। ਮੇਰਾ ਜ਼ੋਰ ਜ਼ਿਆਦੇ ਕਿੱਥੇ ਰਹਿੰਦਾ? ਜਿੱਥੇ ਹਰ ਕਲੇਸ਼ ਮਾਸ ਮਿੱਟੀ ਸ਼ਰਾਬ ਚੱਲਦੀ ਆ, ਉੱਥੇ ਮੇਰਾ ਪੂਰਾ ਵਾਸਾ ਹੁੰਦਾ।
ਠੀਕ ਹੈ।
ਉੱਥੇ ਮੇਰਾ ਮੈਂ ਪੂਰਾ ਆਪਦਾ ਜੋਸ਼ ਦਿਖਾਉਣਾ। ਜਿੰਨਾ ਚਿਰ ਮੈਂ ਲੜਾਈਆਂ ਝਗੜੇ ਨਹੀਂ ਘਰ ਦੇ ਵਿੱਚ ਕਰਾਉਂਦਾ, ਓਨਾ ਚਿਰ ਮੈਨੂੰ ਸਬਰ ਨਹੀਂ ਆਉਂਦਾ। ਵੀ ਸਾਨੂੰ ਵੀ ਇੱਕ ਤੁਹਾਡੇ ਨਾਲ ਜੁੜਨ ਦੀ ਇੱਕ ਮਤਲਬ ਸਾਨੂੰ ਵੀ ਹੈਗੀ ਅੰਦਰੋਂ ਗਿਆਨ ਵੀ ਜੇ ਅਸੀਂ ਤੁਹਾਡੇ ਨਾਲ ਸਾਨੂੰ ਤੁਸੀਂ ਜੋੜੋ, ਅਸੀਂ ਬੁਰੇ ਕੰਮਾਂ 'ਚ ਹੀ ਲੱਗੇ ਰਹਿੰਦੇ ਹੈਗੇ, ਵੀ ਅਸੀਂ ਵੀ ਕੁਛ ਨਾ ਕੁਛ ਮਾੜਾ ਮੋਟਾ ਸੁਧਾਰ ਕਰ ਲਈਏ। ਬਾਬੇ ਨਾਨਕ ਨੇ ਸੋਚਿਆ ਵੀ ਤੂੰ ਐਡੇ ਐਡੇ ਬੁਰੇ ਕੰਮ ਕਰਾਉਣਾ,
ਹੂੰ।
ਐਨੇ ਐਨੇ ਨੁਕਸਾਨ ਕਰਾਉਣਾ, ਸਾਰਾ ਦਿਨ ਬੰਦਿਆਂ ਨੂੰ ਗੁਲਾਮੀ 'ਚ ਰੱਖਦਾ। ਬਾਬੇ ਨਾਨਕ ਨੇ ਸੋਚ ਕੇ ਕਿਹਾ ਵੀ ਫਕਰਾ ਤੂੰ ਸਤਸੰਗਾਂ ਦੇ ਵਿੱਚ ਬੈਠਣ ਦੇ ਯੋਗ ਨਹੀਂ ਹੈਗਾ। ਕਲਯੁਗ ਨੇ ਫੇਰ ਵੀ ਦੁਬਾਰੇ ਪੈਰ ਫੜੇ ਵੀ ਮੈਨੂੰ ਤੁਸੀਂ ਬਖਸ਼ ਲਓ।
ਜਦੋਂ ਦੂਸਰੇ ਵਚਨ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਬਖਸ਼ ਲਓ, ਬਾਬਾ ਨਾਨਕ ਕਹਿੰਦਾ ਚਲੋ ਫੇਰ ਵੀ ਜਦੋਂ ਬੰਦਾ ਝਿਪਦਾ ਨਿਮਦਾ, ਚਲੋ ਕੋਈ ਫਰਕ ਨਹੀਂ ਪੈਂਦਾ, ਖਬਰਾਂ ਕੋਈ ਸੁਧਾਰ ਹੋ ਜੇ।
ਹੂੰ।
ਕਲਯੁਗ ਨੂੰ ਬਾਬੇ ਨਾਨਕ ਨੇ ਕਿਹਾ ਵੀ ਲੈ ਫਕਰਾ, ਤੂੰ ਸਤਸੰਗਾਂ ਤਾਂ ਸੁਣ ਨਹੀਂ ਸਕਦਾ, ਜੇ ਤੂੰ ਤੈਨੂੰ ਸ਼ੌਂਕ ਵੀ ਹੈ ਮਤਲਬ ਸੁਣਨ ਦਾ, ਤਾਂ ਤੂੰ ਸੰਗਤ ਦੀ ਜੁੱਤੀਆਂ ਜੋੜਿਆਂ 'ਚ ਬੈਠ ਸਕਦਾ, ਤੈਨੂੰ ਗਾਹਾਂ ਅਧਿਕਾਰ ਨਹੀਂ ਹੈਗਾ ਜਾਣ ਦਾ।
ਠੀਕ ਹੈ।
ਫਿਰ ਉਹ ਜੁੱਤੀਆਂ 'ਚ ਬੈਠਾ ਰਹਿੰਦਾ ਆਪਦੀ ਪ੍ਰੀਤੀ ਲਾ ਕੇ। ਸੰਗਤ ਫਿਰ ਜਦੋਂ ਕੋਈ ਵੀ ਇਤਿਹਾਸ ਸੁਣਦੀ ਹੈ, ਵਧੀਆ ਦੇਖੋ ਸੁਣਦੀ ਹੈ।
ਹੂੰ।
ਇਹਨੂੰ ਮੌਕਾ ਦਿੱਤਾ ਸੀਗਾ ਵੀ ਤੈਨੂੰ ਵੀ ਮੌਕਾ ਵਿੱਚ ਵੜਨ ਦਾ ਕਦੋਂ ਮਿਲੂਗਾ, ਜਦੋਂ ਮਤਲਬ ਗੁਰੂ ਮਹਾਰਾਜਾਂ ਦੀ ਦੇਗ ਵਰਤਾਈ ਜਾਂਦੀ ਆ, ਤੁਹਾਨੂੰ ਉਦੋਂ ਮੌਕਾ ਮਿਲ ਜਾਇਆ ਕਰੂਗਾ ਸਾਡੇ ਚ ਆਉਣ ਦਾ। ਫਿਰ ਹੁਣ ਤੁਸੀਂ ਵੀ ਦੇਖ ਲਓ ਕਿੰਨਾ ਚਿਰ ਮਤਲਬ ਪ੍ਰੀਤੀਆਂ ਲੱਗੀਆਂ ਹੁੰਦੀਆਂ ਨੇ, ਸਾਰੀ ਸਤਸੰਗ ਸੁਣਦਾ ਬੰਦਾ, ਜਦੋਂ ਦੇਗ ਵਰਤਦੀ ਹੈ ਉਦੋਂ ਫਿਰ ਉਹ ਵਿੱਚ ਆ ਵੜਦਾ, ਉਦੋਂ ਕਿੰਨਾ ਭੁਚਾਲ ਪੈਂਦਾ, ਕਿਸੇ ਦੀ ਕੋਈ ਨਹੀਂ ਸੁਣਦਾ, ਕਿੰਨੀ ਕੋਈ ਮਰਜ਼ਾਦਾ ਸਭ ਕੁਛ ਬਿੰਦ ਚ ਭੁਲਾ ਆਉਂਦਾ।
ਹੂੰ। ਹੂੰ। ਹੂੰ।
ਜਦੋਂ ਸਭ ਕੁਛ ਭੁਲਾ ਆਉਂਦਾ, ਅਸੀਂ ਫੇਰ ਵੀ ਉਹ ਗੱਲਾਂ ਤੇ ਲੱਗਦੇ ਨਹੀਂ ਹੈਗੇ। ਅਸੀਂ ਉਹ ਪੰਜ ਚਾਰ ਮਿੰਟ ਅਸਰ ਕਰਦੇ ਹਾਂ, ਅਸੀਂ ਫੇਰ ਵੀ ਉਹ ਗੱਲਾਂ ਤੇ ਫੇਰ ਵੀ ਅਸੀਂ ਕਲਯੁਗ ਨਾਲ ਹੀ ਜੁੜੇ ਰਹਿੰਦੇ ਹਾਂ।
ਹੂੰ।
ਮੇਰੀ ਇਹੀ ਬੇਨਤੀ ਆ ਵੀ ਕਲਯੁਗ ਤੋਂ ਛੁਟਕਾਰਾ ਪਾ ਕੇ ਪੀਰਾਂ ਪੈਗੰਬਰਾਂ ਦੇ ਬਾਬੇ ਨਾਨਕ ਵਰਗਿਆਂ ਨਾਲ, ਗੁਰੂ ਗੋਬਿੰਦ ਸਿੰਘ ਜੀ ਨਾਲ, ਗੁਰੂ ਗ੍ਰੰਥ ਸਾਹਿਬ ਦੀ ਨਾਲ ਵੱਧ ਤੋਂ ਵੱਧ ਜੁੜੋ ਤੇ ਚੰਗੇ ਕੰਮਾਂ 'ਚ ਆਪਣਾ ਧਿਆਨ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।